ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ, ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ, ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ, ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ, ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ। ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ, ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ। ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ। ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ। ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ, ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ।
ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ, ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ, ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ। ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ, ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ, ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ, ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ। ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ, ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ, ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ। ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। 125% ਤੱਕ ਟੈਰਿਫ ਲਗਾਉਣ ਦੀ ਤਿਆਰੀ ਸੀ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ, ਪਰ ਹੁਣ ਇਸ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਲੈਕਟ੍ਰੋਨਿਕ ਵਸਤੂਆਂ ਦੇ ਉੱਤੇ ਹੁਣ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ। ਇਸ ਦਾ ਉਦੇਸ਼ ਖਪਤਕਾਰਾਂ ਨੂੰ ਮਹਿੰਗਾਈ ਤੋਂ ਬਚਾਉਣਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਟੈਕ ਕੰਪਨੀਆਂ ਦੇ ਵਿੱਚ ਇਸ ਤੋਂ ਪਹਿਲਾਂ ਚਿੰਤਾ ਦਾ ਮਾਹੌਲ ਸੀ, ਖਾਸ ਤੌਰ ਤੇ ਉਹ ਕੰਪਨੀਆਂ ਜਿਨ੍ਹਾਂ ਦੇ ਉਤਪਾਦ ਅਮਰੀਕਾ ਨੂੰ ਭੇਜੇ ਜਾਂਦੇ ਸਨ ਅਤੇ ਚੀਨ ਦੇ ਵਿੱਚ ਇਹ ਉਤਪਾਦ ਬਣਦੇ ਸਨ, ਜਿਨ੍ਹਾਂ ਦੇ ਵਿੱਚ ਐਪਲ ਤੇ ਸੈਮਸੰਗ ਵਰਗੀਆਂ ਕੰਪਨੀਆਂ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਚਿੰਤਾ ਪਾਈ ਜਾ ਰਹੀ ਸੀ, ਪਰ ਅਮਰੀਕਾ ਦੇ ਫਿਲਹਾਲ ਫੌਰੀ ਤੌਰ ਤੇ ਲਏ ਗਏ ਇਸ ਫੈਸਲੇ ਤੋਂ ਬਾਅਦ ਰਾਹਤ ਦੇਖਣ ਨੂੰ ਮਿਲ ਰਹੀ ਹੈ ਅਤੇ ਇਸ ਦਾ ਅਸਰ ਜ਼ਰੂਰ ਸ਼ੇਅਰ ਮਾਰਕੀਟ ਤੇ ਵੀ ਹੋਣਾ ਤੈਅ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਨੇ ਸਾਰੀਆਂ ਵਸਤਾਂ ਦੇ ਉੱਤੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਵਸਤਾਂ ਵੀ ਸ਼ਾਮਲ ਸਨ, ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਟੈਰਿਫ ਲਗਾਉਣ ਦੀ ਘੋਸ਼ਣਾ ਕੀਤੀ ਸੀ। ਇਸ ਤੇ ਚੀਨ ਨੇ ਵੀ ਆਪਣਾ ਰੁਖ ਜ਼ਾਹਿਰ ਕੀਤਾ ਸੀ। ਚੀਨ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ ਡਰਦਾ ਨਹੀਂ ਹੈ ਅਤੇ ਇਸ ਦਾ ਖਮਿਆਜ਼ਾ ਅਮਰੀਕੀ ਅਰਥ ਵਿਵਸਥਾ ਨੂੰ ਵੀ ਭੁਗਤਣਾ ਪਵੇਗਾ। ਸੋ ਇਸ ਆਰਥਿਕ ਜੋ ਯੁੱਧ ਛਿੜਿਆ ਹੋਇਆ ਚੀਨ ਤੇ ਅਮਰੀਕਾ ਦੇ ਵਿਚਕਾਰ, ਇਸ ਦੇ ਨਾਲ ਦੁਨੀਆ ਪੱਧਰ ਤੇ ਇੱਕ ਮੰਦੀ ਵੀ ਆ ਸਕਦੀ ਹੈ। ਅਜਿਹਾ ਵੀ ਐਕਸਪਰਟਸ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਇਸ ਦੇ ਵਿੱਚ ਇੱਕ ਵਿਸ਼ਵ ਪੱਧਰ ਦੀ ਮੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਤੇ ਯੂ ਟਰਨ ਲੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਚੀਨ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਇਸ ਦੀ ਸ਼ਿਕਾਇਤ ਕੀਤੀ ਗਈ। ਚੀਨ ਦੇ ਵਪਾਰ ਮੰਤਰੀ ਨੇ ਜੋ ਵਾਂਗ ਵਿਟਾਓ, ਉਹਨਾਂ ਦੇ ਵੱਲੋਂ ਵਿਸ਼ਵ ਵਪਾਰ ਸੰਗਠਨ ਨੂੰ ਵੀ ਅਮਰੀਕਾ ਦੇ ਇਸ ਟੈਰਿਫ ਦੀ ਸ਼ਿਕਾਇਤ ਕੀਤੀ ਗਈ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੰਪ ਪ੍ਰਸ਼ਾਸਨ ਹੁਣ ਯੂ ਟਰਨ ਲੈਂਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਨਾਲ ਜਿੱਥੇ ਇੱਕ ਪਾਸੇ ਅਮਰੀਕੀ ਉਪਭੋਗਤਾਵਾਂ ਨੂੰ ਫਾਇਦਾ ਹੋਵੇਗਾ, ਦੂਜੇ ਪਾਸੇ ਕਿਤੇ ਨਾ ਕਿਤੇ ਬਾਜ਼ਾਰ ਦੇ ਵਿੱਚ ਸੰਭਾਵੀ ਤੌਰ ਤੇ ਜੋ ਮੰਦੀ ਆਉਣੀ ਸੀ, ਉਸ ਤੋਂ ਵੀ ਬਚਣ ਦਾ ਉਪਾਅ ਇਸ ਨੂੰ ਮੰਨਿਆ ਜਾ ਰਿਹਾ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਦੀ ਬਦਲੀ ਹੋਈ ਟੈਰਿਫ ਨੀਤੀ ਦੇ ਕਾਰਨ ਜਿੱਥੇ ਕਈ ਮੁਲਕ ਚਿੰਤਾ ਦੇ ਵਿੱਚ ਨੇ, ਉੱਥੇ ਖੁਦ ਅਮਰੀਕਾ ਦੀ ਆਰਥਿਕਤਾ ਵੀ ਇਸ ਟੈਰਿਫ ਨੀਤੀ ਦੇ ਕਾਰਨ ਪ੍ਰਭਾਵਿਤ ਹੋ ਸਕਦੀ ਹੈ। ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ ਕਈ ਵਸਤਾਂ ਦੀ ਮਹਿੰਗਾਈ ਵੱਧ ਸਕਦੀ ਹੈ ਤੇ ਇਸੇ ਦੇ ਚੱਲਦਿਆਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਹੁਣ ਯੂ ਟਰਨ ਲਿਆ ਗਿਆ। ਵੱਡਾ ਫੈਸਲਾ ਟਰੰਪ ਪ੍ਰਸ਼ਾਸਨ ਵੱਲੋਂ ਚੀਨੀ ਵਸਤਾਂ ਦੇ ਉੱਤੇ ਟੈਰਿਫ ਲਗਾਉਣ ਦਾ ਲਿਆ ਗਿਆ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਯੂ ਟਰਨ ਲਿਆ ਅਤੇ ਇਲੈਕਟ੍ਰੋਨਿਕ ਵਸਤੂਆਂ ਦੇ ਉੱਪਰ, ਜੋ ਕਿ ਚੀਨ ਤੋਂ ਅਮਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਚੀਨ ਤੋਂ ਅਮਰੀਕਾ ਜਿਹੜਾ ਹੈ ਆਪਣੇ ਇੱਥੇ ਐਕਸਪੋਰਟ ਕਰਦਾ ਹੈ, ਉਹਨਾਂ ਵਸਤਾਂ ਦੇ ਉੱਤੇ ਹੁਣ ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਟੈਰਿਫ ਨਹੀਂ ਲਗਾਇਆ ਜਾਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਟੈਰਿਫ ਨੀਤੀ ਦੇ ਵਿੱਚ ਵੱਡਾ ਯੂ ਟਰਨ ਲਿਆ। ਚੀਨ ਤੋਂ ਅਮਰੀਕਾ ਦੇ ਵਿੱਚ ਜਾਣ ਵਾਲੇ, ਚੀਨ ਤੋਂ ਦਰਾਮਦ ਕੀਤੇ ਜਾਣ ਵਾਲੇ ਉਤਪਾਦਾਂ ਦੇ ਉੱਤੇ ਜਿੱਥੇ ਭਾਰੀ ਡਿਊਟੀ ਲਗਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਟਰੰਪ ਪ੍ਰਸ਼ਾਸਨ ਨੇ ਹੁਣ ਲੈਪਟਾਪ, ਮੋਬਾਈਲ ਫੋਨ ਅਤੇ ਹੋਰ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਉੱਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਫਿਲਹਾਲ ਇਹ ਟੈਰਿਫ ਨਹੀਂ ਲਗਾਇਆ ਜਾਵੇਗਾ ਅਤੇ ਇਸ ਦੇ ਨਾਲ ਹੁਣ ਅਮਰੀਕੀ ਖਪਤਕਾਰ ਨੂੰ ਫਾਇਦਾ ਹੋਵੇਗਾ, ਕਿਉਂਕਿ ਇਲੈਕਟ੍ਰੋਨਿਕ ਸਮਾਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਡੇ ਪੱਧਰ ਤੇ ਚੀਨ ਤੋਂ ਇਲੈਕਟ੍ਰੋਨਿਕ ਵਸਤਾਂ ਮੰਗਵਾਉਂਦਾ ਹੈ। ਇਸ ਦੇ ਨਾਲ ਅਮਰੀਕੀ ਇਲੈਕਟ੍ਰੋਨਿਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੀਨ ਦੇ ਉੱਤੇ ਆਧਾਰਿਤ ਹੈ, ਚੀਨ ਦੇ ਉੱਤੇ ਡਿਪੈਂਡੈਂਟ ਹੈ। ਜੇਕਰ ਇੱਕਦਮ ਟੈਰਿਫ ਲਗਾਇਆ ਜਾਂਦਾ ਤਾਂ ਇੱਕਦਮ ਅਮਰੀਕੀ ਖਪਤਕਾਰਾਂ ਦੇ ਉੱਤੇ ਇਸ ਦਾ ਵੱਡਾ ਬੋਝ ਪੈਦਾ ਹੋ ਜਾਣਾ ਸੀ, ਜਿਸ ਕਾਰਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਨੇ ਕਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਅਮਰੀਕੀ ਪ੍ਰਸ਼ਾਸਨ ਦੀਆਂ ਇਹਨਾਂ ਆਰਥਿਕ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਸ ਤੋਂ ਡਰਦਾ ਨਹੀਂ ਹੈ। ਇਸ ਦੇ ਬਾਵਜੂਦ ਚੀਨ ਨੇ ਬਦਲੇ ਦੇ ਤੌਰ ਤੇ ਚੀਨ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾ ਦਿੱਤਾ ਸੀ। ਸੋ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਵੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਚੀਨ ਕਿਸੇ ਤੋਂ